ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਤਿੰਨ ਬੰਦਿਆਂ ਨੇ ਖਤਮ ਕਰਨ ਦੀ ਜ਼ਿੰਮੇਵਾਰੀ ਚੱਕ ਲਈ ਹੈ। ਬਹੁਤ ਵੱਡੀ ਇਸ ਲਈ ਹੈ ਕਿ ਜਿਵੇਂ ਭਾਈ Amritpal Singh ਦੇ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਯਾਨੀ ਇੱਕ ਸਮਰਥਕ ਨੇ ਔਰ ਦੂਜੇ ਪਾਸੇ ਬਹੁਤ ਸਾਰੇ ਵਿਰੋਧੀ ਵੀ ਨੇ, ਔਰ ਹੁਣ ਤਿੰਨ ਵਿਰੋਧੀਆਂ ਨੇ ਇੱਕ ਖਤਮ ਕਰਨ ਦਾ ਜਿਵੇਂ ਬਹੁਤ ਵੱਡਾ ਪਲਾਨ ਰਚਿਆ ਸੀ, ਇੱਕ ਵਿਰੋਧੀ ਦਾ ਪਰਦਾਫਾਸ਼ ਹੋ ਗਿਆ। ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ। ਇੱਕ ਵਿਰੋਧੀ ਦਾ ਪਰਦਾ ਜਿਹੜੇ ਦਾ ਫਾਸ਼ ਹੋ ਗਿਆ, ਉਹਦਾ ਤੁਹਾਨੂੰ ਅੱਜ ਚਿਹਰਾ ਵੀ ਦਿਖਾਵਾਂਗੇ। ਮੈਂ ਅਕਸਰ ਕਹਿੰਦਾ ਸੀ ਕਿ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਸੰਖਿਆ ਦੇ ਵਿੱਚ ਇਹਨਾਂ ਦੇ ਵਿਰੋਧੀ ਮੌਜੂਦ ਨੇ, Amritpal Singh ਦੇ ਸਾਥੀ ਹੋਣ ਚਾਹੇ ਹੋਵੇ Amritpal Singh, ਉਹਨਾਂ ਦੇ ਖਿਲਾਫ ਇੱਕ ਵੱਡਾ ਏਜੰਡਾ ਚੱਲਿਆ ਗਿਆ ਤੇ ਇੱਕ ਵਿਰੋਧੀ ਸੀ ਜਿਹੜਾ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਔਰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਹੈ, ਉਹਨਾਂ ਦੇ ਵਿੱਚੋਂ ਇੱਕ ਵਿਰੋਧੀ ਦਾ ਪਰਦਾਫਾਸ਼ ਹੋ ਗਿਆ ਤੇ ਅੱਜ ਤੁਹਾਨੂੰ ਉਹਦਾ ਚਿਹਰਾ ਵੀ ਦਿਖਾਵਾਂਗੇ, ਪੂਰਾ ਨੰਗਾ ਕਰਾਂਗੇ ਤੁਹਾਡੇ ਸਾਹਮਣੇ, ਕਿਉਂਕਿ Amritpal Singh ਹੀ ਨਹੀਂ ਬਲਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੱਕ ਯਾਨੀ ਬਹੁਤ ਸਾਰਾ ਟਾਰਗੇਟ ਕੀਤਾ ਜਾਂਦਾ ਸਿੱਖਾਂ ਨੂੰ। ਫੇਰ ਪੰਜਾਬ ਦੇ ਅੰਦਰ ਔਰ ਸਿੱਖ ਬਾਣੇ ਦੇ ਵਿੱਚ ਰਹਿ ਕੇ Amritpal Singh ਨੂੰ ਟਾਰਗੇਟ ਕੀਤਾ ਗਿਆ। ਮੈਂ ਅਕਸਰ ਤੁਹਾਡੇ ਸਾਹਮਣੇ ਪਹਿਲਾਂ ਜਿੰਨੀਆਂ ਵੀਡੀਓ ਪਾਈਆਂ ਨੇ, ਅੱਜ ਤੁਹਾਨੂੰ ਕੁਝ ਇਹੋ ਜਿਹੀ ਵੀਡੀਓ ਦਿਖਾਊਂਗਾ ਜਿਹਦੇ ਨਾਲ ਪੂਰੇ ਪੰਜਾਬ ਭਰ ਦੀਆਂ ਅੱਖਾਂ ਖੁੱਲ ਜਾਣੀਆਂ ਨੇ, ਕਿਉਂਕਿ ਮੈਂ ਅਕਸਰ ਹੀ ਕਹਿੰਦਾ ਰਿਹਾ ਕਿ ਸਿੱਖਾਂ ਦੇ ਨਾਲ ਵਖਰੇਵੇਂ ਔਰ ਸਾਡੇ ਵਿੱਚ ਹੀ ਰਹਿ ਕੇ ਯਾਨੀ ਸਿੱਖਾਂ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਯਾਨੀ ਦੇਖਣ ਨੂੰ ਸਿੱਖ ਬੰਦੇ ਨੇ। ਔਰ ਇੱਕ ਦਾ ਤਾਂ ਤੁਹਾਨੂੰ ਅੱਜ ਚਿਹਰਾ ਵੀ ਦਿਖਾਵਾਂਗੇ, ਜਿਵੇਂ ਕਿ Amritpal Singh ਤਿੰਨ ਬੰਦਿਆਂ ਨੇ ਟਾਰਗੇਟ ਕੀਤਾ ਕਿ Amritpal Singh ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਵੱਡੇ ਪੱਧਰ ਤੇ ਕੀਤੀ ਗਈ ਹੈ। ਔਰ ਹੁਣ ਪੰਜਾਬ ਦੇ ਵਾਸੀਆਂ ਨੂੰ ਚੁੱਪ ਨਹੀਂ ਬਹਿਣਾ ਚਾਹੀਦਾ। ਕਿਉਂ? ਕਿਉਂਕਿ ਸਿਰ ਤੋਂ ਉੱਤੋਂ ਦੀ ਜਿਹੜਾ ਕਿ ਪਾਣੀ ਲੰਘਣ ਲੱਗ ਗਿਆ, ਤਾਂ ਹੁਣ ਇਹਨੂੰ ਥੱਲੇ ਦੀ ਲੰਘਾਉਣਾ ਜ਼ਰੂਰੀ ਹੋ ਗਿਆ। ਤੇ ਪੰਜਾਬ ਦੇ ਵਾਸੀਆਂ ਨੂੰ ਵੀਡੀਓ ਦਿਖਾਉਣ ਤੋਂ ਪਹਿਲਾਂ ਮੇਰੀ ਬੇਨਤੀ ਹੈ, ਵੱਡੇ ਪੱਧਰ ਤੇ ਇੱਕ ਅਪੀਲ ਹੈ ਤੁਹਾਡੇ ਚਰਨਾਂ ਦੇ ਵਿੱਚ, ਜੇਕਰ ਤੁਸੀਂ ਸਿੱਖ ਕੌਮ ਦੇ ਨਾਲ ਰਿਲੇਟਡ ਯਾਨੀ ਕੋਈ ਆਪਣੀ ਸੋਚ ਰੱਖਦੇ ਹੋ ਜਾਂ ਫਿਰ ਆਪਣੀ ਸੱਚ ਹੱਕ ਦੇ ਨਾਲ ਖੜਨ ਦੀ ਜੁਰਤ ਰੱਖਦੇ ਹੋ, ਤਾਂ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਗਰੁੱਪਾਂ ਦੇ ਵਿੱਚ ਲਾਜ਼ਮੀ ਸ਼ੇਅਰ ਕਰਨੀ ਹੈ, ਤਾਂ ਕਿ ਜਿਹੜੇ ਇਹੋ ਜਿਹੇ ਲੋਕ ਨੇ ਇਹਨਾਂ ਦਾ ਜਿਹੜਾ ਏਜੰਡਾ ਉਹਨੂੰ ਫੇਲ ਕੀਤਾ ਜਾਵੇ। ਔਰ ਦੂਜੇ ਪਾਸੇ Amritpal Singh ਦੇ ਨਾਲ ਜਿਹੜੀ ਘਟਨਾ ਵਾਪਰਨ ਤੋਂ ਬਚਣੀ ਹੈ ਉਹ ਐਸੇ ਤਰ੍ਹਾਂ ਹੀ ਬਚਾ ਸਕਦੇ ਹਾਂ ਆਪਾਂ ਲੋਕ, ਜੇਕਰ ਆਪਾਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਵੀਡੀਓ ਨੂੰ ਸ਼ੇਅਰ ਕਰਦੇ ਹਾਂ। ਤਾਂ ਦੇਖੋ ਹੁਣ ਧਿਆਨ ਦੇ ਨਾਲ ਕਿ ਇਹ ਬੰਦਾ ਕੌਣ ਹੈ ਪੰਜਾਬ ਦੇ ਵਿੱਚੋਂ ਸਿੱਖ ਬਾਣੇ ਦੇ ਵਿੱਚ ਜਿਹੜਾ Amritpal Singh ਤੱਕ ਇਸ ਕਦਰ ਪਹੁੰਚਿਆ ਕਿ Amritpal Singh ਨੂੰ ਚਾਰੇ ਪਾਸਿਓਂ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ,
ਡਿਬਰੂਗੜ੍ਹ ਦੇ ਵਿੱਚ ਜਿੰਨੇ ਵੀ ਫੁਕਰੇ ਬੰਦ ਕੀਤੇ ਸੀ, ਉਹ ਉਹਨਾਂ ਦੀਆਂ ਕਰਤੂਤਾਂ ਕਰਕੇ ਐਨ ਐਸ ਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤੇ ਹੋਏ ਸੀ। ਇਹਨਾਂ ਫੁਕਰਿਆਂ ਨੇ ਕੌਮ ਲਈ, ਸਮਾਜ ਲਈ, ਪੰਜਾਬ ਲਈ ਕੁਝ ਨਹੀਂ ਕੀਤਾ ਸੀ। ਇਹ ਕੇਵਲ ਸੋਸ਼ਲ ਮੀਡੀਆ ਦੀ ਕਿਰਪਾ ਹੋਈ, ਇਹਨਾਂ ਨੂੰ ਪਹਾੜੀ ਚੜ੍ਹਾਤਾ, ਸਿੱਧਾ ਕਹਿ ਲਈਏ ਗੰਦਗੀ ਨੂੰ ਪਹਾੜਾਂ ਤੇ ਚੜ੍ਹਾਤਾ ਸੀ।
ਫੁਕਰੀਆਂ ਮਾਰੀਆਂ ਗਈਆਂ, ਭਿੰਡਰਾਂ ਵਾਲੇ ਨੂੰ ਕਾਪੀ ਕੀਤਾ ਗਿਆ, ਅੰਮ੍ਰਿਤ ਛਕਾਉਣ ਵਾਸਤੇ ਮੁਹਿੰਮ ਚਲਾਈ ਗਈ, ਪੈਸੇ ਇਕੱਠੇ ਕਰਨ ਵਾਸਤੇ ਪਾਲਕੀ ਵਿੱਚ ਨਗਰ ਕੀਰਤਨ ਗੁਰੂ ਸਾਹਿਬ ਪ੍ਰਕਾਸ਼ ਕਰਕੇ ਕੀਤਾ ਗਿਆ। ਇਹ ਸਭ ਕੁਝ ਕਿਉਂ ਕੀਤਾ ਗਿਆ? ਕਿਉਂਕਿ ਇੱਕ ਟ੍ਰੈਂਡ ਬਣਾਇਆ ਗਿਆ ਕਿ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਇੱਕ ਬੰਦੇ ਲਈ ਬਹੁਤ ਵੱਡੀ ਕੁਰਸੀ ਦਾ ਇੰਤਜ਼ਾਮ ਹੋ ਜਾਏ।
ਤਾਂ ਸੁਣ ਲਿਆ ਪੰਜਾਬੀਓ, ਜਿਵੇਂ ਕਿ ਇਸ ਬੰਦੇ ਨੇ ਕਿਹਾ ਕਿ ਗੰਦ ਪਹਾੜਾਂ ਦੇ ਉੱਤੇ ਚੜਾ ਦਿੱਤਾ, ਕਿ ਸੋਸ਼ਲ ਮੀਡੀਆ ਨੇ ਗੰਦ ਪਹਾੜਾਂ ਤੇ ਚੜਾ ਦਿੱਤਾ, ਯਾਨੀ ਗਿੱਦੜਾਂ ਦਾ ਗੂੰ ਕਹਿੰਦਾ ਪਹਾੜੀ ਚੜਾਇਆ। ਇਸ ਬੰਦੇ ਦੀ ਸ਼ਬਦਾਵਲੀ ਹੈ। ਔਰ ਹੁਣ ਇਹਨੇ ਏਜੰਡਾ ਕਿਵੇਂ ਚਲਾਇਆ ਔਰ ਕਿਵੇਂ ਖਤਮ ਕਰਨ ਦੀ ਜ਼ਿੰਮੇਵਾਰੀ ਲਈ ਹੈ। ਦੂਜੇ ਬੰਦੇ ਕੌਣ ਨੇ? ਇੱਕ ਬੰਦੇ ਦਾ ਨਾਮ ਆ ਦੁਆਬੀ ਔਰ ਦੂਸਰੇ ਦਾ ਨਾਮ ਇੱਕ ਹੋਰ ਬੰਦਾ ਜਿਹੜਾ ਸ਼ਾਇਦ ਉਹਦਾ ਮੈਨੂੰ ਨਾਮ ਨਹੀਂ ਯਾਦ, ਪਰ ਇਹ ਦੋ ਬੰਦੇ ਨੇ। ਇੱਕ ਤਾਂ ਆ ਜਿਹੜਾ ਇਹ ਸਿੱਖ ਬਾਣੇ ਦੇ ਵਿੱਚ ਹੈ, ਦੁਆਬੀ ਵੀ ਸਿੱਖ ਬਾਣੇ ਦੇ ਵਿੱਚ ਹੈ, ਇੱਕ ਹੋਰ ਬੰਦਾ ਉਹ ਵੀ ਸਿੱਖ ਬਾਣੇ ਦੇ ਵਿੱਚ ਹੈ। ਇਹ Amritpal Singh ਨੂੰ ਖਤਮ ਕਰਨ ਦੀ ਯਾਨੀ ਕੋਸ਼ਿਸ਼ ਕਿਵੇਂ ਕੀਤੀ ਹੈ, ਉਹ ਵੀ ਸੁਣ ਲਓ ਜਰਾ। ਦੇਖੋ, ਹੁਣ Amritpal Singh ਤੇ ਅਨੇਕੋਂ ਵੀਡੀਓ ਬਣਾਉਂਦਾ ਹੈ। ਇਹ ਨਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਛੱਡਦਾ ਔਰ ਨਾ ਫਿਰ ਭਾਈ Amritpal Singh ਨੂੰ ਛੱਡਦਾ ਔਰ ਨਾ ਹੀ ਉਹਨਾਂ ਦੇ ਪਰਿਵਾਰ ਨੂੰ ਛੱਡਦਾ। ਇਹਨੇ ਕੀ ਸੋਚਿਆ, ਇਹਨੇ ਵੀਡੀਓ ਬਣਾਈ ਹੈ ਔਰ ਸੋਸ਼ਲ ਮੀਡੀਆ ਤੇ ਪਾਈ ਹੈ। ਕਹਿੰਦਾ ਹੁਣ ਅਜਨਾਲਾ ਪੁਲਿਸ, ਜਿਹੜੀ ਕਿ ਅਜਨਾਲੇ ਦੀ ਪੁਲਿਸ ਹੈ, ਉਹ ਹੁਣ ਇਹਨਾਂ ਦੀ ਤੜ ਚੈੱਕ ਕਰੂਗੀ। ਕਹਿੰਦਾ Amritpal Singh ਕਹਿੰਦਾ ਸੀ ਨਾ ਉਦੋਂ ਜਦੋਂ ਅਜਨਾਲੇ ਦੇ ਵਿੱਚੋਂ ਆਪਣਾ ਇੱਕ ਸਾਥੀ ਛੁਡਵਾ ਕੇ ਲਿਆਏ ਸੀ ਕਿ ਸਾਡੀ ਤੜ ਦੇਖਣਾ ਚਾਹੁੰਦੀ ਹੈ ਪੁਲਿਸ, ਇਹ ਭਾਈ Amritpal Singh ਨੇ ਕਿਹਾ ਹੋਣਾ। ਔਰ ਇਹ ਬੰਦੇ ਨੇ ਹੁਣ ਜਿਹੜੇ ਹੋਰ ਟੈਗ ਲਾ ਦਿੱਤੇ ਨੇ, ਕਹਿੰਦਾ ਹੁਣ ਜਿਹੜੀ ਪੁਲਿਸ ਹੈ ਉਹ ਇਹਨਾਂ ਫੁਕਰਿਆਂ ਤੇ, ਡਿਬਰੂਗੜ੍ਹ ਵਾਲੇ ਫੁਕਰੇ ਦੱਸਦਾ ਹੈ Amritpal Singh ਔਰ ਬਾਕੀ ਦੇ ਸਾਥੀਆਂ ਨੂੰ, ਕਹਿੰਦਾ ਹੁਣ ਉਹਨਾਂ ਦੇ ਉੱਤੇ ਪੁਲਿਸ ਪਟਾ ਫੇਰੂਗੀ ਤੇ ਇਹਨਾਂ ਦੇ ਛਿੱਤਰ ਫਿਰਨੇ ਜ਼ਰੂਰੀ ਹੈ। ਇਨਸਾਨ ਦੇ ਮੂੰਹੋਂ ਗੱਲਾਂ ਸੁਣਨੀਆਂ ਹਰ ਰੋਜ਼ ਜਿਹੜਾ ਕਿ ਸੁਣਦੇ ਨੇ ਲੋਕ, ਲੋਕਾਂ ਦੇ ਵਿੱਚ ਜਾਂ ਨਵੀਂ ਪੀੜ੍ਹੀ ਦੇ ਵਿੱਚ ਇਹ ਬੰਦਾ ਜ਼ਹਿਰ ਫੈਲਾਉਣ ਦਾ ਕੰਮ ਕਰ ਰਿਹਾ, ਜ਼ਹਿਰ। ਤੇ ਜੇਕਰ ਹੁਣ ਸਾਡੇ ਪੰਜਾਬੀਆਂ ਨੂੰ ਇਹ ਗੱਲ ਦੀ ਥੋੜੀ ਜਿਹੀ ਵੀ ਭਲਕ ਜਾਂ ਫਿਰ ਥੋੜੀ ਜਿਹੀ ਵੀ ਮੈਂ ਕਹਿੰਦਾ ਵੀ ਜੁਰਤ ਹੈਗੀ ਹੈ, ਤਾਂ ਹੁਣ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਜਾਂ ਫਿਰ ਪੰਜਾਬ ਦੇ ਨੌਜਵਾਨ ਆ, ਜਿਵੇਂ ਹੁਣ ਤੁਸੀਂ ਅੱਜ ਵੇਖਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ, ਉਹ ਉਹਨਾਂ ਦੀਆਂ ਜਿਹੜੀਆਂ ਕਿ ਹਿਮਾਚਲ ਦੇ ਵਿੱਚੋਂ ਆਉਂਦੀਆਂ ਸੀ ਬੱਸਾਂ, ਉਹਨਾਂ ਦੇ ਉੱਤੇ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਜੇਕਰ ਹਿਮਾਚਲ ਦੇ ਵਿੱਚ ਐਂਟਰ ਕਰਦੀਆਂ ਤੁਹਾਡੀਆਂ ਬੱਸਾਂ ਤਾਂ ਫਿਰ ਇਹਨਾਂ ਦੇ ਉੱਤੇ ਸੰਤਾਂ ਦੀ ਤਸਵੀਰ ਜ਼ਰੂਰੀ ਹੋਣੀ ਚਾਹੀਦੀ ਹੈ, ਨਹੀਂ ਅਸੀਂ ਐਂਟਰ ਵੀ ਨਹੀਂ ਕਰਨ ਦਿੰਦੇ। ਤਾਂ ਫਿਰ ਦੂਜੇ ਪਾਸੇ ਵੇਖ ਲਓ, ਹੁਣ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਉਹਨਾਂ ਦਾ ਪਰਿਵਾਰ ਹੋਵੇ, ਚਾਹੇ ਸਾਰੇ ਸਾਥੀ ਹੋਣ ਨਾਲ ਦੇ, ਉਹਨਾਂ ਸਾਰਿਆਂ ਨੂੰ ਇਹ ਇੰਨੀ ਗੰਦਾ ਗੰਦੀ ਸ਼ਬਦਾਵਲੀ ਦਾ ਯੂਜ਼ ਕਰਦਾ ਤੁਹਾਡੇ ਸਾਹਮਣੇ ਆ। ਤਾਂ ਪਰ ਮੈਂ ਹੁਣ ਇੰਨਾ ਕੁ ਪੁੱਛਣਾ ਚਾਹੁੰਦਾ, ਕਿੱਥੇ ਨੇ ਸਾਡੀਆਂ ਸਿੱਖ ਜਥੇਬੰਦੀਆਂ? ਕਿੱਥੇ ਗਏ ਨੇ ਸਾਡੇ ਉਹ ਨੌਜਵਾਨ ਜਿਹੜੇ ਕਹਿੰਦੇ ਨੇ ਅਸੀਂ ਸਿਰ ਧੜ ਦੀ ਬਾਜੀ ਲਾ ਦਿਆਂਗੇ? ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਕਹਿਣਾ ਚਾਹੁੰਦਾ, ਕਿਉਂਕਿ ਉਹ ਵੀ ਸਾਡਾ ਇੱਕ ਸਿੱਖ ਸੂਰਮਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਲਈ ਲੜਦਾ। ਬਹੁਤ ਸਾਰੇ ਹੋਰ ਨੌਜਵਾਨ ਨੇ। ਇਹ ਬੰਦੇ ਨੇ ਇੱਕ ਇੰਨੀ ਅੱਤ ਚੱਕੀ ਐਸਜੀਪੀਸੀ ਦੇ ਜਥੇਦਾਰ ਨੂੰ, ਉਹਨੂੰ ਵੀ ਨਹੀਂ ਛੱਡਦਾ, ਉਹਨੂੰ ਵੀ ਕਦੇ ਨਾ ਕਦੇ ਯਾਨੀ ਐਸੀਆਂ ਗੱਲਾਂ ਦਾ ਯਾਨੀ ਕੜਾਹ ਬਣਾ ਕੇ ਪਰੋਸਦਾ ਕਿ ਲੋਕ ਦੇਖਦੇ ਰਹਿ ਜਾਂਦੇ, ਪਰ ਇਹਦੇ ਤੱਕ ਪਹੁੰਚਦਾ ਕੋਈ ਨਹੀਂ। ਯਾਰ ਕਮਾਲ ਹੈ, ਇਹ ਪੰਜਾਬ ਹੈ। ਤਾਂ ਫਿਰ ਇਹਨੂੰ ਇਜਾਜ਼ਤ ਇਹ ਕਿਹਨੇ ਦਿੱਤੀ ਹੈ ਕਿ ਤੂੰ ਸਾਡੇ ਸਿੱਖਾਂ ਤੇ, ਔਰ ਜਿਹੜੇ ਨੂੰ ਮੰਨਦੇ ਨੇ ਅਕਾਲ ਤਖਤ ਸਾਹਿਬ, ਸਾਡਾ ਜਿਹੜਾ ਸਵਰਨ ਮੰਦਰ ਹੈ, ਉੱਥੇ ਅਕਾਲ ਤਖਤ ਸਾਹਿਬ ਤੋਂ ਸਾਡਾ ਫਰਮਾਨ ਜਾਰੀ ਹੁੰਦਾ ਤਾਂ ਉਹ ਸਾਰੀ ਦੁਨੀਆ ਮੰਨਦੀ ਹੈ। ਉੱਥੋਂ ਦੇ ਜਥੇਦਾਰਾਂ ਨੂੰ ਇਹਨੇ ਐਡੀਆਂ ਗੰਦੀਆਂ ਗੱਲਾਂ ਕਹੀਆਂ, ਮੈਂ ਤੁਹਾਨੂੰ ਸੁਣਾ ਵੀ ਸਕਦਾ ਔਰ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ, ਤੁਸੀਂ ਜਾਣਦੇ ਹੋ ਬੰਦਾ ਕੌਣ ਹੈ। ਮੈਂ ਆਪਣੇ ਬੰਦੇ ਨਾਂ ਕਿਉਂ ਨਹੀਂ ਲੈਂਦਾ? ਕਿਉਂਕਿ ਜਿਹੜਾ ਕੋਈ ਨਵਾਂ ਬੰਦਾ ਦੇਖਦਾ ਉਹਨੂੰ ਸਰਚ ਕਰੂਗਾ ਤਾਂ ਇਹਦਾ ਚੈਨਲ ਵੀ ਪ੍ਰਮੋਟ ਹੁੰਦਾ, ਇਸ ਕਰਕੇ ਨਹੀਂ ਲੈਂਦਾ। ਪਰ ਹੁਣ ਤੁਸੀਂ ਸਾਡੇ ਪੰਜਾਬ ਦੇ ਵਿੱਚੋਂ ਜਿੰਨੇ ਸਿੱਖ ਨੌਜਵਾਨ ਜਾਂ ਸਾਡੇ ਗੈਰ ਸਿੱਖ ਨੌਜਵਾਨ ਵੀ ਨੇ, ਇਸ ਬੰਦੇ ਨੂੰ ਜੋ ਬੰਦਾ ਕਹਿ ਸਕਦਾ, ਜੋ ਬੰਦਾ ਇਸ ਬੰਦੇ ਤੇ ਇੱਕ ਯਾਨੀ ਆਪਣੀ ਗੱਲ ਨੂੰ ਰੱਖ ਸਕਦਾ, ਵੱਡੇ ਪੱਧਰ ਤੇ ਕਹਿਣਾ ਮੈਨੂੰ ਸੋਧਾ ਲੱਗਣਾ ਚਾਹੀਦਾ। ਮਾਨ ਕੱਲ੍ਹ ਹੀ ਕਹਿੰਦਾ ਸੀ ਕਿ ਭਾਈ ਅਸੀਂ ਐਂ ਕਰ ਦਿੰਦੇ ਆ, ਤਾਂ ਅੱਜ ਉਹਨਾਂ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਵੀ ਖੁਦ ਨੂੰ ਕਿਹਾ ਇਹਨੇ ਕਈ ਵਾਰ। ਤੇ ਦੂਜੇ ਪਾਸੇ ਸਿਮਰਜੀਤ ਸਿੰਘ ਜੀ ਮਾਨ ਪੰਜਾਬ ਦੇ ਬੜੇ ਵੱਡੇ ਲੀਡਰ ਨੇ, ਉਹਦੇ ਤੱਕ ਵੀ ਇਹਨੇ ਮਾੜੀ ਸ਼ਬਦਾਵਲੀ ਦਾ ਯੂਜ਼ ਕੀਤਾ। ਸਿਮਰਜੀਤ ਸਿੰਘ ਮਾਨ ਨੂੰ ਇਹਨੇ ਕਤੀੜ ਕਿਹਾ ਹੋਇਆ। ਇਹ ਗੱਲ ਮੈਂ ਸੁਣਾ ਚੁੱਕਿਆ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ, ਉਹ ਰਿਕਾਰਡ ਨੇ, ਚਾਹੇ ਇਹ ਵੀਡੀਓ ਡਿਲੀਟ ਮਾਰ ਲੇ, ਪਰ ਮੇਰੀਆਂ ਵੀਡੀਓ ਦੇ ਵਿੱਚ ਇਹਦਾ ਜ਼ਿਕਰ ਹੈ ਜਿਹੜਾ ਹੋ ਚੁੱਕਿਆ, ਉਹ ਨਹੀਂ ਡਿਲੀਟ ਹੁੰਦਾ। ਪੰਜਾਬ ਦੇ ਜਿੰਨੇ ਸਾਡੇ ਤੁਸੀਂ ਸਿੱਖ ਨੌਜਵਾਨ, ਹੁਣ ਤੁਸੀਂ ਕਰਨਾ ਕੀ ਹੈ? ਕਰਨਾ ਇਹ ਹੈ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿੰਨੇ ਵੀ ਨੌਜਵਾਨ ਤੁਸੀਂ ਉੱਠੇ ਹੋ ਪੰਜਾਬ ਦੀ ਧਰਤੀ ਤੋਂ, ਤਾਂ ਇਸ ਬੰਦੇ ਨੂੰ ਚੰਗੀ ਤਰ੍ਹਾਂ ਇੱਕ ਤਾਂ ਸੋਧਾ ਲੱਗਣਾ ਚਾਹੀਦਾ, ਦੂਜੇ ਪਾਸੇ ਇਹਦੇ ਉੱਤੇ ਕਾਰਵਾਈ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਕੀ ਗੱਲ ਬਾਈ? ਮੈਂ ਕਹਿੰਦਾ ਵੀ ਜੇ ਕੋਈ ਮਾੜਾ ਮੋਟਾ ਬੋਲਦੇ ਤਾਂ ਉਸ ਤੇ ਤਾਂ ਕਾਰਵਾਈ ਹੋ ਜਾਂਦੀ ਹੈ। ਪੁਲਿਸ ਨੂੰ ਨਹੀਂ ਚਾਹੀਦਾ ਕਿ ਬੰਦਾ ਸਾਡੇ ਸਿੱਖਾਂ ਦੇ ਵਿੱਚ ਪਾੜ ਪਾ ਰਿਹਾ, ਪੰਜਾਬ ਦੀ ਨੌਜਵਾਨੀ ਨੂੰ ਗਲਤ ਰਸਤੇ ਤੇ ਤੋਰਨ ਦਾ ਕੰਮ ਕਰ ਰਿਹਾ। ਇਸ ਕਰਕੇ ਕਹਿਣਾ ਕਿ ਸੰਤਾਂ ਵੇਲੇ ਤਾਂ ਬਹੁਤ ਵੱਡੇ ਵੱਡੇ ਸੂਰਮੇ ਹੋਏ ਨੇ, ਖੁਦ ਸੰਤ ਆਪ ਹੋਏ ਨੇ।
ਅੱਜ ਕੱਲ ਸਾਡੇ ਧਰਤੀ ਦੇ ਉੱਤੋਂ ਸੂਰਮਾ ਕਿਉਂ ਨਹੀਂ ਦਿਖ ਰਿਹਾ? ਇਸ ਬੰਦੇ ਨੇ ਜਿਹੜੀਆਂ ਸ਼ਬਦਾਵਲੀਆਂ ਦੇ ਯੂਜ਼ ਕੀਤੇ ਨੇ ਸਾਰਿਆਂ ਲਈ, ਉਹ ਚਾਹੇ ਸੰਤ ਹੋਣ, ਅੰਮ੍ਰਿਤਪਾਲ ਹੋਵੇ, ਅੰਮ੍ਰਿਤਪਾਲ ਮਹਿਰੋਂ ਹੋਵੇ, ਲੱਖਾ ਸਿੰਘ ਸਿਧਾਣਾ ਹੋਵੇ, ਜਿੰਨੇ ਪੰਜਾਬ ਪੱਖੀ ਬੰਦੇ ਨੇ ਉਹਨਾਂ ਦੇ ਖਿਲਾਫ ਇਹ ਬੰਦਾ ਉਲਟ ਚੱਲਦਾ। ਤਾਂ ਹੁਣ ਜੇਕਰ ਇਹਨੂੰ ਨੱਥ ਪਾ ਸਕਦੇ ਹੋ ਤਾਂ ਮੇਰਾ ਵੀ ਸਾਰਿਆਂ ਨੂੰ ਚੈਲੰਜ ਹੀ ਹੈ, ਜਿੰਨੀਆਂ ਸਿੱਖ ਜਥੇਬੰਦੀਆਂ ਜੇ ਕੋਈ ਸੁਣਦਾ, ਇਸ ਬੰਦੇ ਨੂੰ ਜੇਕਰ ਤੁਸੀਂ ਨੱਥ ਪਾ ਲਈ ਤਾਂ ਮੈਂ ਸਮਝੂਗਾ ਪੰਜਾਬ ਦੀ ਧਰਤੀ ਤੇ ਸਾਡੇ ਸੂਰਮਗਤੀ ਮੌਜੂਦ ਹੈ, ਤੇ ਨਹੀਂ ਤਾਂ ਭਾਈ ਤੁਹਾਡੇ ਸਾਹਮਣੇ ਕੁਝ ਵੀ ਕਹਿ ਲਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।